SACH DI AWAAZ channel ਦੇ ਨਾਲ ਜੁੜੇ ਹੋਏ ਸਾਰੇ ਸਰੋਤਿਆਂ ਨੂੰ ਇੱਕ ਵਾਰ ਫਿਰ ਤੋਂ ਗੁਰੂ ਫਤਿਹ ਪ੍ਰਵਾਨ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰ ਵਾਲਿਓ, ਗੁਰਬਾਣੀ ਦਾ ਇੱਕ ਪਿਆਰਾ ਕਥਨ ਹੈ, ਗਲ ਸਾਢੇ ਤ੍ਰੈ ਤ੍ਰੈ ਧੋਤੀਆਂ, ਤੇਹਰੇ ਪਾਇਨ ਤੱਗ, ਗਲੀ ਜਿਨ੍ਹਾਂ ਜਪ ਮਾਲੀਆਂ, ਲੋਟੇ ਹੱਥ ਨਿਬੱਗ, ਓਏ ਹਰ ਕੇ ਸੰਤ ਨਾ ਆਖੀਐ, ਬਨਾਰਸ ਕੇ ਠੱਗ। ਨਿਤ ਨਵੇਂ ਤੋਂ ਨਵਾਂ ਬਾਬਾ, ਚਾਹੇ ਪੰਜਾਬ ਦੀ ਧਰਤੀ ਲਾ ਲਓ, ਚਾਹੇ ਪੰਜਾਬ ਤੋਂ ਬਾਹਰ ਲਾ ਲਓ, ਕੋਈ ਨਾ ਕੋਈ ਪੈਦਾ ਹੋ ਰਿਹਾ, ਪਰ ਪੰਜਾਬ ਦੇ ਵਿੱਚ ਤਾਂ ਬਹੁਤ ਜ਼ਿਆਦਾ ਪੈਦਾ ਹੋ ਰਹੇ ਨਾ। ਇਹ ਆ ਜਿਹੜੀ ਜੂਠ ਜਿਹਦੀ ਨਾਲ ਨਾਲ ਤੁਹਾਨੂੰ ਵੀਡੀਓ ਮੈਂ ਸ਼ੇਅਰ ਕਰਨ ਦਿਆਂ, ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਮੇਰੇ ਨਾਲ ਵੀਡੀਓ ਚੱਲ ਰਹੀ ਹੈ, ਇੱਕ ਨਵੀਂ ਜੂਠ ਪੈਦਾ ਹੋਈ ਹੈ। ਨਵੀਂ ਜੂਠ, ਇਹ ਅਸਲ ਦੇ ਵਿੱਚ ਇਹ ਜੂਠਾਂ ਹੀ ਹੈ। ਗੁੱਸਾ ਕਰ ਲਓ, ਗਿਲਾ ਕਰ ਲਓ, ਹੈ ਇਹ ਜੂਠਾਂ ਹੀ ਹੈ। ਇਹ ਜੂਠਾਂ ਪਤਾ ਨਹੀਂ ਕਿੱਥੋਂ ਪੈਦਾ ਹੋ ਰਹੀਆਂ, ਨਿਤ ਨਵੀਆਂ ਤੋਂ ਨਵੀਆਂ ਜੂਠਾਂ ਸਾਡੇ ਸਮਾਜ ਵਿੱਚ ਜਨਮ ਲੈ ਰਹੀਆਂ। ਕੋਈ ਨੱਕ 'ਚ ਨੱਤੀਆਂ ਪਾਈ ਫਿਰਦਾ, ਕੋਈ ਪੈਰਾਂ ਵਿੱਚ ਘੁੰਗਰੂ ਬੰਨ੍ਹੀ ਫਿਰਦਾ, ਕੋਈ ਜਨਾਨੀਆਂ ਵਾਲੇ ਕੱਪੜੇ ਪਾਈ ਫਿਰਦਾ। ਅਸਲ ਦੇ ਵਿੱਚ ਜਿਹੜੇ ਪਾਗਲ ਲੋਕ ਹੈ, ਜਿਹੜੇ ਪਾਗਲਖਾਨੇ ਹੋਣੇ ਚਾਹੀਦੇ ਆ, ਮਾਨਸਿਕ ਰੋਗੀ ਹੈ, ਉਹਨਾਂ ਨੂੰ ਸਾਡੇ ਲੋਕਾਂ ਨੇ ਬਣਾ ਲਿਆ ਆਪਣੇ ਬਾਬੇ, ਆਪਣੇ ਭਗਵਾਨ ਬਣਾ ਲਿਆ। ਔਰ ਉਹਨਾਂ ਲੋਕਾਂ ਦੇ ਕੋਲੋਂ ਜਾ ਕੇ ਦਾਤਾਂ ਮੰਗ ਰਹੇ ਆ, ਆਪਣੀਆਂ ਅਰਦਾਸਾਂ ਕਰਾ ਰਹੇ ਆ। ਜਿਹੜੇ ਖੁਦ ਹੀ ਪਾਗਲ ਹੈ, ਉਹ ਤੁਹਾਨੂੰ ਕੀ ਦੇਣਗੇ? ਇਹ ਸਾਰੇ ਪਾਗਲ ਹੈ। ਇਹ ਪਾਗਲ ਲੋਕਾਂ ਨੂੰ ਲੋਕਾਂ ਨੇ ਕੀ ਬਣਾ ਲਿਆ? ਆਪਣੇ ਰੱਬ ਬਣਾ ਲਿਆ, ਭਗਵਾਨ ਬਣਾ ਲਿਆ। ਇਹਨਾਂ ਨੂੰ ਢਾਹ ਕੇ ਜੁੱਤੀ ਫੇਰਨੀ ਚਾਹੀਦੀ ਹੈ, ਛਿੱਤਰ ਫੇਰਨਾ ਚਾਹੀਦਾ। ਇਹਨਾਂ ਲੋਕਾਂ ਨੂੰ ਜੁੱਤੀਆਂ ਦੀ ਘਾਟ ਹੈ, ਗੱਲ ਹੋਰ ਕੋਈ ਨਹੀਂ ਹੈ। ਪੰਜਾਬ ਦੇ ਵਿੱਚ ਜਿੰਨਾ ਈਸਾਈਆਂ ਦਾ ਜ਼ੋਰ ਵਧਣ ਦਿਆ ਨਾ, ਓਨਾ ਹੀ ਨਵੇਂ-ਨਵੇਂ ਜੰਮੇ ਹੋਏ ਸਾਈਆਂ ਦਾ ਜ਼ੋਰ ਵਧਣ ਦਿਆ। ਈਸਾਈ ਤੇ ਸਾਈ, ਇਹ ਸਾਰੇ ਹੀ ਇੱਕ ਦੂਜੇ ਨੂੰ, ਇਹ ਸਾਡੇ ਸਮਾਜ ਨੂੰ ਲੁੱਟਣ ਟੱਕਰੇ ਹੈ। ਉਥੇ ਈਸਾਈਆਂ ਨੇ ਵੀ ਬਹੁਤ ਗੰਦ ਪਾਇਆ ਹੋਇਆ, ਮੱਥੇ ਤੇ ਹੱਥ ਲਾਉਂਦੇ ਆ, ਜਨਾਨੀ ਹੋਵੇ ਬੰਦਾ ਹੋਵੇ, ਬੁੜਕ ਬੁੜਕ ਕੇ ਜਾ ਕੇ ਪੈਂਦੇ ਆ। ਤੇ ਇਦਾਂ ਦੇ ਪਤਾ ਨਹੀਂ ਕਿੰਨੀਆਂ ਕੁ ਜੂਠਾਂ ਹੋਰ ਪੈਦਾ ਹੋ ਰਹੀਆਂ ਸਾਡੇ ਸਮਾਜ ਵਿੱਚ, ਸਾਡੇ ਲੋਕਾਂ ਨੂੰ ਲੁੱਟਣ ਵਾਸਤੇ। ਤੇ ਜੇ ਮੈਂ ਗੱਲ ਕਰਾਂ, ਸਾਡੇ ਲੋਕ ਆਪਣੇ ਆਪ ਨੂੰ ਲੁਟਾਉਣ ਲਈ ਤਿਆਰ ਬੈਠੇ ਐ। ਉਹ ਕਹਿੰਦੇ ਵੀ ਸਾਨੂੰ ਲੁੱਟੋ ਤਾਂ ਸਹੀ, ਆਪਾਂ ਤਾਂ ਲੁਟਾਉਣ ਨੂੰ ਤਿਆਰ ਬੈਠੇ ਆਂ। ਧੰਨ ਹੈ ਮੇਰਾ ਬਾਬਾ ਨਾਨਕ ਸੱਚੇ ਪਾਤਸ਼ਾਹ, ਜਿਸ ਗੁਰੂ ਨਾਨਕ ਸਾਹਿਬ ਨੇ ਇਹਨਾਂ ਪਖੰਡੀਆਂ ਤੋਂ ਸਾਨੂੰ ਬਚਾਇਆ, ਇਹੋ ਜਿਹੇ ਕੰਮ ਕਰਨ ਵਾਲਿਆਂ ਤੋਂ ਸਾਨੂੰ ਬਚਾਇਆ, ਇਹੋ ਜਿਹੇ ਨਰਕ ਤੋਂ ਸਾਨੂੰ ਬਚਾਇਆ। ਦੁਬਾਰਾ ਫੇਰ ਸਾਡੇ ਲੋਕ ਉਸੇ ਹੀ ਨਰਕ ਦੇ ਵਿੱਚ ਧੱਕੇ ਜਾ ਰਹੇ ਐ, ਉਸੇ ਹੀ ਨਰਕ ਦੇ ਵਿੱਚ ਆਪਣੇ ਆਪ ਨੂੰ ਖੁਦ ਸੁੱਟਣ ਨੂੰ ਤਿਆਰ ਬੈਠੇ ਹੋਏ ਐ। ਬਾਬਿਆਂ ਨੇ ਤੁਹਾਨੂੰ ਕੁਝ ਨਹੀਂ ਦੇਣਾ, ਇਹ ਤਾਂ ਤੁਹਾਡੇ ਮੰਗਤੇ ਐ। ਤੁਸੀਂ ਜੋ ਖਾਣਾ ਤੁਹਾਡੀ ਮਿਹਨਤ ਦਾ ਹੋਣਾ। ਤੇ ਇਹੋ ਜਿਹੇ ਨੱਕਾਂ ਦੇ ਵਿੱਚ ਨੱਥਾਂ ਪਾ ਪਾ ਕੇ ਤੇ ਜਨਾਨੀਆਂ ਵਾਲੇ ਕੱਪੜੇ ਪਾ ਪਾ ਕੇ, ਹੱਥਾਂ ਤੇ ਮਹਿੰਦੀਆਂ ਲਾ ਲਾ ਕੇ ਜਿਹੜੇ ਲੋਕ ਐ, ਇਹਨਾਂ ਨੂੰ ਜਿਹੜੀ ਚੀਜ਼ ਦੀ ਘਾਟ ਐ, ਉਹ ਮੈਨੂੰ ਵੀ ਪਤਾ ਤੇ ਤੁਹਾਨੂੰ ਵੀ ਪਤਾ।
ਜਿਹੜਾ ਬੰਦਾ ਹੋ ਕੇ ਜਨਾਨੀ ਬਣ ਰਿਹਾ, ਰੱਬ ਨੇ ਤੈਨੂੰ ਜਨਾਨੀ ਬਣਾਇਆ, ਜਨਾਨੀ ਸੀ, ਬੰਦਾ ਬਣਾਇਆ, ਬੰਦਾ ਸੀ। ਹੁਣ ਜੇ ਉਹ ਬੰਦਾ ਹੋ ਕੇ ਜਨਾਨੀ ਬਣ ਕੇ, ਨੱਥਾਂ ਪਾ ਕੇ, ਨੱਕ ਦੇ ਵਿੱਚ ਮਹਿੰਦੀ ਲਾ ਕੇ, ਜਨਾਨੀਆਂ ਵਾਲੇ ਕੱਪੜੇ ਪਾ ਕੇ ਜਿਹੜੀਆਂ ਕਰਤੂਤਾਂ ਕਰ ਰਿਹਾ, ਹੁਣ ਤੁਸੀਂ ਦੱਸੋ ਇਹੋ ਜਿਹੇ ਬੰਦਿਆਂ ਨੂੰ ਕੀ ਘਾਟ ਹੈ? ਛਿੱਤਰਾਂ ਦੀ ਘਾਟ ਹੈ ਜਾਂ ਨਹੀਂ? ਘਾਟ ਤਾਂ ਹੈਗੀ ਛਿੱਤਰਾਂ ਦੀ। ਤੇ ਸਾਡੇ ਜਿਹੜੇ ਲੋਕ ਹੈ ਉਹ ਇਹਨਾਂ ਨੂੰ ਭਗਵਾਨ ਮੰਨ ਰਹੇ ਹੈ, ਬਾਬੇ ਮੰਨ ਰਹੇ ਹੈ। ਇਹ ਲੋਕਾਂ ਦੀ ਨਿਗਾਹ ਤੁਹਾਡੀਆਂ ਕਮਾਈਆਂ ਉੱਤੇ ਹੈ। ਤੁਸੀਂ ਜੋ ਕਮਾ ਰਹੇ ਹੋ ਉਹਦੇ ਉੱਤੇ ਇਹਨਾਂ ਲੋਕਾਂ ਦੀ ਨਿਗਾਹ ਹੈ। ਤੇ ਅਸੀਂ ਪੰਜਾਬ ਦੇ ਲੋਕ ਖੁਦ ਨਿਤ ਪ੍ਰਤੀ ਦਿਨ ਲੁੱਟੇ ਜਾ ਰਹੇ ਹਾਂ। ਉਹ ਸਾਨੂੰ ਲੁੱਟਣ ਨੂੰ ਤਿਆਰ ਬੈਠੇ ਹਾਂ, ਆਪਾਂ ਲੁੱਟੇ ਜਾ ਰਹੇ ਹਾਂ। ਮੂਰਖ ਨਾ ਬਣੋ, ਇਹਨਾਂ ਲੋਕਾਂ ਨੂੰ ਪਛਾਣੋ। ਦੇਖੋ ਇਹ ਲੋਕ ਤੁਹਾਨੂੰ ਕਿੱਦਾਂ ਲੁੱਟ ਰਹੇ ਹੈ। ਨਿਤ ਨਵੇਂ ਤੋਂ ਨਵਾਂ ਬਾਬਾ ਤਿਆਰ ਹੋ ਰਿਹਾ, ਨਿਤ ਨਵੇਂ ਤੋਂ ਨਵਾਂ ਬਾਬਾ ਤਿਆਰ ਹੋ ਰਿਹਾ। ਕੋਈ ਭੂਤ ਕੱਢ ਰਿਹਾ, ਕੋਈ ਅਸੀਸਾਂ ਦੇ ਰਿਹਾ, ਕੋਈ ਸਿਰ ਘੁਮਾ ਰਿਹਾ। ਇਹ ਹੁਣ ਆਹ ਜਿਹੜੇ ਸਿਰ ਘੁਮਾਉਣ ਵਾਲੇ ਐ, ਇਹਨਾਂ ਨੂੰ ਜੁੱਤੀਆਂ ਦੀ ਘਾਟ ਹੈ। ਕੋਈ ਬਾਬਾ ਨਹੀਂ ਹੁੰਦਾ ਇਹਨਾਂ ਦੇ ਵਿੱਚ, ਛਿੱਤਰਾਂ ਦੀ ਘਾਟ ਹੈ ਬਸ। ਛਿੱਤਰ ਪੈਣ ਆਪਣੇ ਆਪ ਹੀ ਸੈੱਟ ਹੋ ਜਾਂਦਾ। ਪਰ ਸਾਡੇ ਲੋਕ ਇਹਨਾਂ ਨੂੰ ਭਗਵਾਨ ਮੰਨ ਕੇ ਆਪਣਾ ਪੈਸਾ, ਆਪਣਾ ਸਮਾਂ ਖਰਾਬ ਕਰ ਰਹੇ ਐ। ਨਿਤ ਨਵੀਆਂ ਤੋਂ ਨਵੀਆਂ ਜੂਠਾਂ ਪੈਦਾ ਹੋ ਰਹੀਆਂ, ਨਿਤ ਨਵੀਆਂ ਤੋਂ ਨਵੀਆਂ ਜੂਠਾਂ। ਇਹਨਾਂ ਜੂਠਾਂ ਦਾ ਕੀ ਕਰਾਂਗੇ ਆਪਾਂ? ਸਾਡੇ ਸਮਾਜ ਨੂੰ ਉਤਾਂਹ ਚੁੱਕਣ ਦੀ ਜ਼ਰੂਰਤ ਹੈ, ਨਾ ਕਿ ਇਹੋ ਜਿਹੇ ਪਖੰਡਾਂ ਦੇ ਵਿੱਚ ਆਪਣਾ ਸਮਾਂ, ਆਪਣਾ ਪੈਸਾ ਬਰਬਾਦ ਕਰਨ ਦੀ ਲੋੜ ਹੈ। ਵੀਡੀਓ ਚੰਗੀ ਲੱਗੇ ਤੇ ਸ਼ੇਅਰ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।